ਮੇਰਾ ਨਹੀਂ ਸੰਤੋਸ਼ਤ ਮਾਰੀ ਆ ਦੇਖੋ ਸਾਡੇ ਘਰ ਦਾ ਹਾਲ ਜਦੋਂ بارشਾਂ ਦੀ ਬੋਟਾ ਲੈਣ ਤੇ ਆ ਜਾਂਦੇ ਆ ਘਰ ਦੇ ਸਾਡੇ ਹਾਲ ਵੇਖ ਲੋ ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ ਜਦੋਂ ਵੀ بارش ਨੂੰ ਸਾਡੇ ਇਹ ਘਰ ਦਾ ਹਾਲ ਹੁੰਦਾ ਤੇ ਬੋਟਾ ਲੈਣ ਲੱਗ ਜਦੋਂ ਤੇਰਾ ਹੱਥ ਛੋੜ ਦੇ ਪਲਾ ਨਹੀਂ ਨਹੀਂ ਇਹ ਤੁਹਾਡੇ ਕੰਮ ਵਿੱਚ ਹੋ ਜਾਏਗਾ ਲੋਕਾਂ ਨੂੰ ਇੰਨੇ ਨੇ ਪੈਸੇ ਦਿੰਦੇ ਨਾ ਜਦੋਂ ਵੀ ਫਾਰਮ ਪਰ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਂਦਾ ਜਦੋਂ ਬੋਟਾ ਲੈਣੇ ਉਦੋਂ ਹੀ ਆਉਂਦੇ ਨੇ ਬਾਅਦ ਚ ਕਿਸੇ ਨੇ ਬਾਤ ਨਹੀਂ ਪੁੱਛਣੀ ਆਵੇ ਸਾਡੀ ਪਰੇਸ਼ਾਨੀ ਪਾਈ ਆ ਮੇਰੇ ਲੋਕੀ ਸਾਡੇ ਤੁਹਾਡੇ ਸਾਹਮਣੇ ਡੁੱਬੇ ਪਏ ਸਾਡੇ ਗਿੱਸਰੇ ਕਰਦੇ ਸਭ ਖਰਾਬ ਹੋ ਜਾਂਦੇ ਨੇ ਡੁੱਬੇ ਪਏ ਸਭ ਕੁਝ ਸ਼ ਨੁਕਸਾਨ ਭਾਈ ਦੇਖੋ ਦੇਖੋ ਤਾਂ ਆਪਣੇ ਕਿਤੇ ਦੇਖਦੇ ਪਏ ਕਿੰਨਾ ਚੰਡੂ ਬਿਆ ਸਭ ਕੋਸ਼ਿਸ਼ ਮਾਨ ਸਾਰੇ ਹੀ ਸਾਨੂੰ ਸ਼ਾਇਦ ਅਮੀਨ ਜਾਈ ਦੇ ਕੱਥੇ ਉਠਿਆ ਨਹੀਂ ਕੋਠੇ ਵੀ ਸਾਥੇ ਇਹ ਆਪੇ ਜੋ ਡਿੱਗਦੇ ਨੇ ਫਿਰ ਆਪੇ ਹੀ ਮੁਰੰਮਤ ਕਰਨੇ ਆ ਹੀ ਕਹਿੰਦੇ ਬਾਤ ਵੀ ਨਹੀਂ ਭਾਈ ਸੜਕ ਦੇ ਆ ਕੇ ਪੁੱਛੀ ਜਦੋਂ ਵੋਟਾਂ ਲੈਣੀਆਂ ਫਿਰ ਆ ਜਾਂਦੇ ਨੇ ਫਿਰ ਹੱਥ ਜੋੜ ਦਿੰਦੇ ਨੇ ਇਹਨਾਂ ਦੇ ਨਾਲ ਜਾ ਕੇ ਕੋਈ ਬਾਤ ਨਹੀਂ ਪੁੱਛਦਾ ਹਾਂਜੀ ਕਿੰਨੀ ਵਾਰੀ ਮੇਰੇ ਆਦਮੀ ਗਏ ਉੱਥੇ ਅਪਲਾਈ ਕਰ ਕੋਈ ਸੁਣਦਾ ਹੀ ਨਹੀਂ ਸੁਣਾਈ ਨਹੀਂ ਕਰਦਾ ਕੋਈ ਵੀ ਤਗੜੇ ਬੰਦੇ ਦੀ ਹਰ ਕੋਸਨਾ ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ ਮੈਂ ਇਹ ਕਹਿਣਾ ਚਾਹੁੰਦਾ ਵਾ ਤੇ ਵੇਖ ਲੋ ਮੈਂ ਸਭ ਤੋਂ ਪਿਛਲੇ ਕਮਰੇ ਦੇ ਵਿੱਚ ਆ ਆਪਣੇ ਜੇ ਇੱਥੇ ਵੇਖ ਲੋ ਪਿਛਲੇ ਕਮਰੇ 'ਚ ਜਲਥਲ ਹੋਈ ਪਈ ਏ ਕੋਈ ਸ਼ਾਇਦ ਨਿਕਾਸ ਨਹੀਂ ਕੋਈ ਲੈਣ ਨਹੀਂ ਕੋਈ ਦਿਣੀ ਨਹੀਂ ਤੇ ਬਾਲਿਆਂ ਵਾਲੇ ਕੋਠੇ ਆ ਜੇ ਕਿਤੇ ਡਿਗ ਬੰਦੇ ਪਰਿਵਾਰ ਕਿੱਥੇ ਜਾਏਗਾ ਬਚੇਗਾ ਮੇਰਾ ਪਰਿਵਾਰ ਹਾਂਜੀ ਤੇ ਜਾਨ ਸਾਨੂੰ ਕੋਈ ਰਾਇਤਾ ਦਿੱਤੀ ਜਾਵੇ ਤਾਂ ਕਿ ਮਾਰੇ ਮੋਟੇ ਇਹਨਾਂ ਨੂੰ ਬੁਲਾ ਲਈਏ ਹਾਂਜੀ ਗੜੀਆਂ ਨਾਲੇ ਭਰ ਜਾਂਦੇ ਆ ਸੜਕਾਂ ਭਰ ਜਾਂਦੀਆਂ ਸਾਰਾ ਪਾਣੀ ਜਿਹੜਾ ਸਾਡੇ ਵੇੜੇ ਇੱਕ ਘਰ ਚ ਆਵੜਦਾ ਹਾਂਜੀ ਤੇ ਵੋਟਾਂ ਵਾਲੀ ਗੱਲਗੇ ਜੀ ਤੁਹਾਡਾ ਇਹੀ ਤੁਹਾਡੇ ਨਾਲ ਆ ਅੱਜ ਕਿੱਥੇ ਨੇ ਸਾਡੇ ਨਾਲ ਹੈ ਹਾਂਜੀ ਜਾਂ ਹਾਂਜੀ ਕੋਈ ਪੁੱਛ ਨਹੀਂ ਆਨੂੰ ਆਉਂਦਾ ਕਰੇ ਇਹ ਸਾਡਾ ਜੋਂ ਦਾ بارش ਸ਼ੁਰੂ ਹੋਈ ਹੈ ਅਸੀਂ ਸਾਰਾ ਪਰਵਾਰ ਲਾ ਕੇ ਪਾਣੀ ਛਿੰਦੇ ਰਹਿੰਨੇ ਆ ਪਾਣੀ ਘੜ ਘੜ ਕੇ ਸਾਈ ਹਾ ਘੈਰ ਹੋ ਜਾਂਦੇ ਆ ਦੱਸੋਇ ਕਰਕੇ ਤੁਹਾਨੂੰ ਕੋਈ ਮਾਲੀ ਮਤ ਦਿੱਤੀ ਜਾਏ ਜਾਂ ਇਹ ਗਰੀਬ ਇਹਨਾਂ ਨੂੰ ਉੱਤੇ ਘਰਾਸ ਕੀ ਹੈ ਜਾਂ ਕਿ ਪਾਣੀ ਦੇ ਬਚਾ ਕਰਾ ਸਕੀ ਆਪਣਾ ਹਾਂਜੀ ਮੈਂ ਗਿਆ ਹਾਂ ਜੀ ਕਮੇਟੀ ਘਰ ਕਹਿੰਦੇ ਫਲਾਣੇ ਥਾਂ ਜਾਓ ਜੀ ਉਹ ਖਾ ਫਾਰਮ ਭਰੋ ਥਾਂੇ ਕੋ ਕੇਂਦਰ ਜਾਓ ਫਲਾਣੇ ਕੇਂਦਰ ਜਾਓ ਹਾਂਜੀ ਮੈਂ ਕਿ ਨਾਲ ਦਾ ਬਜ਼ੁਰਗ ਮੁੰਡਾ ਕਿੱਥੇ ਭਜਾ ਫਰਾ ਹਾਂਜੀ ਜਾਂ ਇੱਕ ਥਾਂ ਸਾਰਾ ਕੰਮ ਹੁੰਦਾ ਹੋਵੇ ਚਲੋ ਆਖੇ ਨੀ ਲੋ ਲੋ ਮਹਾਰਾਜ ਮੇਰੇ ਜਿੱਥੇ ਥਾਂ ਕਰਾਣੇ ਕਰਾਓ ਤੇ ਮੇਰੇ ਆ ਮਾੜੀ ਸਾਰਾ ਦਿੱਤੀ ਆਈ ਸਤਿਸ਼ ਕੁਮਾਰ ਇਹ ਵੇਖੋ ਗਲੀਆਂ ਦਾ ਹਾਲ ਜੀ ਆ ਨਗਰ ਕੋਲ ਤੋਂ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ ਆ ਵੇਖੋ ਤੁਹਾਡੀ ਦੁਕਾਨਾਂ 'ਚ ਵੀ ਪਾਣੀ ਆ ਗਿਆ ਭਰੀ ਕਿੱਥੇ ਜਾਈਏ ਅਸੀਂ ਅਸੀਂ ਦਿਹਾੜੀਦਾਰ ਬੰਦੇ ਆ ਜੀ ਸਾਡੀ ਅੱਜ ਦੀ ਦਿਹਾੜੀ ਖਰਾਬ ਹੋ ਗਈ ਏ ਇਹ ਕੀ ਕਰੀਏ ਸਾਡੇ ਛੋਟੇ ਛੋਟੇ ਬੱਚੇ ਆ ਆ ਵੇਖੋ ਪਾਰੀ ਗਲੀਆਂ ਦਾ ਹਾਲ ਸਾਡੀਆਂ ਦਾ ਸਾਰੇ ਪਾਸੇ ਇਹੀ ਹਾਲ ਏ ਸਕੂਟਰੀਆਂ ਜੇ ਲੈ ਕੇ ਜਾਂਦੇ ਆ ਸਾਡੀਆਂ ਸਕੂਟਰੀਆਂ ਖਰਾਬ ਹੋਣੀਆਂ ਭਰੀ ਇਹ ਬਹੁਤ ਮੁਸ਼ਕਲ ਦਾ ਸਾਡੀ ਹੱਥ ਜੋੜ ਕੇ ਬੇਤੀ ਆ ਜੀ ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਏ ਇਹਨਾਂ ਦਾ ਕੁਝ ਕੀਤਾ ਜਾਏ ਆ ਵੇਖੋ ਜੀ ਕੂੜਾ ਇੱਥੇ ਜਮਾ ਹੁੰਦਾ ਸਾਰਾ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਭਾਜੀ ਸਰੋਂ ਦਾ ਮੀਂਹ ਪੈ ਰਿਹਾ ਇਹ ਭਾਜੀ ਸਵੇਰ ਦੀ بارش ਲੱਗੀ ਹੈ ਅਸੀਂ ਬਹੁਤ ਪਰੇਸ਼ਾਨ ਹੈ ਜੀ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਏ ਭਰੀ ਭਾਜੀ ਮੈਂ ਕਹਿੰਦਾ ਵੇਖੋ ਕੀ ਹਾਲ ਹੈ ਸਾਰਿਆਂ ਦਾ ਹਰ ਘਰ ਦੇ ਵਿੱਚ ਪਾਣੀ ਜਾ ਰਿਹਾ ਹੈ ਦੁਕਾਨਾਂ 'ਚ ਪਾਣੀ ਆ ਗਿਆ ਹੈ ਕੀ ਕਰੀਏ ਭਰੀ ਆ